ਦੋਸਤੋ, ਇਹ ਵਾਲਾ ਆਪਾਂ ਪਾਣੀ ਵਾਲਾ ਬੋਰ ਕਰਿਆ ਢਾਈ ਸੌ ਫੁੱਟ ਤੇ। ਪਹਿਲੇ ਵਾਲਾ ਬੋਰ ਆਪਣਾ ਕਿਸੇ ਕਾਰਨ ਖਰਾਬ ਹੋ ਗਿਆ ਸੀਗਾ, ਤਾਂ ਕਰਕੇ ਆਪਾਂ ਨੂੰ ਸੀਜ਼ਨ ਦੇ ਵਿੱਚ ਫਿਰ ਨਵਾਂ ਬੋਰ ਕਰਨਾ ਪੈ ਗਿਆ। ਆ ਬਾਈ ਆਪਣਾ ਭਿੰਦਰ ਸਿੰਘ ਖੋਖਰ ਤੋਂ, ਬਾਈ ਨੇ ਲਾਇਆ ਆਪਣਾ ਬੋਰ। ਬਾਈ ਨੇ ਕਿਸੇ ਤਰ੍ਹਾਂ ਦੀ ਆਪਾਂ ਨੂੰ ਕੋਈ ਵੀ ਪ੍ਰੋਬਲਮ ਨਹੀਂ ਆਉਣ ਦਿੱਤੀ। ਆਪਾਂ ਤਾਂ ਬਾਈ ਕੋਲੇ ਆ ਕੇ ਵੀ ਨਹੀਂ ਖੜੇ। ਦੋ ਅੱਜ ਤੀਸਰਾ ਦਿਨ ਹੈ, ਮਤਲਬ ਸਵੇਰੇ ਹੀ ਦਸ ਵਜੇ ਗਿਆਰਾਂ ਵਜੇ ਕੰਪਲੀਟ ਹੋ ਗਿਆ ਸੀ ਬੋਰ ਆਪਣਾ। ਤੇ ਬਾਈ ਹੁਣ ਪਾਈ ਜਾਂਦਾ ਮਾਲ। ਬਾਈ ਦਾ ਤਜਰਬਾ ਮੈਂ ਮੰਨ ਗਿਆ। ਮਿਸਤਰੀ ਆਪਾਂ ਵੀ ਬਹੁਤ ਦੇਖੇ ਨੇ ਤੇ ਬੋਰ ਵੀ ਬਹੁਤ ਕਰਾਏ ਨੇ, ਪਰ ਇਹ ਪਹਿਲਾ ਮਿਸਤਰੀ ਆ ਬਾਈ ਭਿੰਦਰ ਸਿੰਘ ਜਿਹਨੇ ਐ ਥੋੜੀ ਜਿਹੀ ਪ੍ਰੋਬਲਮ ਨਹੀਂ ਆਪਾਂ ਨੂੰ ਆਉਣ ਦਿੱਤੀ, ਆਵਾਜ਼ ਵੀ ਨਹੀਂ ਮਾਰੀ ਵੀ ਆਹ ਚੀਜ਼ ਲਿਆ ਦਿਓ। ਬਾਈ ਸਾਰਾ ਸਮਾਨ ਆ ਨਾਲ, ਬਾਈ ਕੋਲੇ ਫਿੱਟਰ ਰੇੜਾ, ਬਸ ਤੁਸੀਂ ਜਾ ਕੇ ਆਉਣਾ ਬਾਈ ਕੋਲੇ ਵੀ ਕਹਿਣਾ ਵੀ ਅਸੀਂ ਬੋਰ ਲਾਉਣਾ ਤੇ ਤੁਹਾਡੇ ਘਰੇ ਜਗ੍ਹਾ ਦੱਸ ਦਿਓ, ਸਾਰੀ ਸੁਵਿਧਾ ਦੂ। ਨਾ ਤੁਸੀਂ ਸਮਾਨ ਲੈ ਕੇ ਆਉਣਾ ਤੇ ਨਾ ਸਮਾਨ ਛੱਡ ਕੇ ਆਉਣਾ। ਜਾਇਜ਼ ਰੇਟ ਹੈ, ਉਹ ਡੂੰਘਾਈ ਦੇ ਹਿਸਾਬ ਨਾਲ ਹੋ ਜਾਂਦਾ। ਆਹ ਹੈ ਬਾਈ ਦਾ ਨੰਬਰ, ਮਿਸਤਰੀ ਭਿੰਦਰ ਸਿੰਘ ਖੋਖਰ ਕਲਾਂ। ਇੱਧਰ ਹਾਂ ਹਾਂ ਸਕਰੀਨ ਤੇ ਆਪਾਂ ਬਾਈ ਦਾ ਨੰਬਰ ਵੀ ਚੱਲਦਾ ਕਰ ਦਾਂਗੇ। ਬਾਈ ਦਾ ਇੱਕ ਇਸ ਸਾਈਡ ਨੰਬਰ ਸੀਗਾ ਤੇ ਇੱਕ ਬਾਈ ਦਾ ਨੰਬਰ ਆ ਚੁਰਾਨਵੇਂ ਛਿਆਨਵੇਂ ਪੰਜ ਸੌ ਇਕੱਤੀ ਚੁਰਾਸੀ ਤਿੰਨ ਸੌ ਪੈਂਹਠ। ਤੇ ਜਿਹੜੇ ਵੀ ਬਾਈ ਨੇ ਬੋਰ ਕਰਾਉਣਾ ਹੋਵੇ, ਵੱਡਾ ਖੇਤਾਂ ਵਾਲੀ moter ਵਾਲਾ ਕਰਾਉਣਾ ਹੋਵੇ ਤੇ ਭਾਵੇਂ ਕਰਾਉਣਾ ਹੋਵੇ ਛੋਟਾ, ਪੰਜ ਇੰਚੀ ਦੇ ਵਿੱਚ ਚਾਰ ਇੰਚੀ ਮਾਲ ਪਾਉਣਾ ਜਾਂ ਛੇ ਇੰਚੀ ਬੋਰ ਕਰਾ ਕੇ ਪੰਜ ਇੰਚੀ ਮਾਲ ਪਾਉਣਾ, ਤੁਸੀਂ ਬਾਈ ਨਾਲ ਸੰਪਰਕ ਕਰ ਸਕਦੇ ਹੋ। ਤੇ ਬਾਈ ਨੇ ਦਿਲ ਖੁਸ਼ ਕਰਤਾ। ਇੱਕ ਮੈਂ ਹੋਰ ਖਾਸੀਅਤ ਦੱਸਦਾ, ਮੈਂ ਜਿੰਨੇ ਵੀ ਮਿਸਤਰੀ ਦੇਖੇ ਨੇ ਬੋਰ ਵਾਲੇ, ਸਵੇਰੇ ਮਾੜਾ ਜਿਹਾ ਸਰੀਰ ਬਣਾ ਕੇ ਹਨਾ ਮਾਲ ਪਤਾ ਛੱਕ ਕੇ ਫੇਰ ਲੱਗਦੇ ਨੇ ਹਨਾ। ਤੇ ਬਾਈ ਪਹਿਲਾਂ ਦੇਖਿਆ ਮੈਂ ਕੋਈ ਵੀ ਨਸ਼ਾ ਪਤਾ ਨਹੀਂ ਕਰਦਾ ਤੇ ਬਾਈ ਨੂੰ ਕੰਮ ਦਾ ਹੀ ਨਸ਼ਾ ਹੈ ਬਹੁਤ ਜ਼ਿਆਦਾ। ਮੈਂ ਦੇਖਦਾ ਜਿਵੇਂ ਨਾ ਬੰਦੇ ਨੂੰ ਸਰੂਰ ਆਉਂਦਾ ਕੰਮ ਦਾ, ਮਿੰਟੋ ਮਿੰਟ ਕਰਦਾ ਰਿਹਾ। ਤੇ ਮੇਨ ਗੱਲ ਯਾਰ, ਮਾਲਕ ਨੂੰ ਕਿਸੇ ਵੀ ਤਰ੍ਹਾਂ ਦੀ ਕੋਈ ਪਰੇਸ਼ਾਨੀ ਨਹੀਂ ਆਉਣ ਦਿੰਦਾ ਬਾਈ। ਬਸ ਤੁਹਾਨੂੰ ਇੱਕ ਵਾਰੀ ਜਗ੍ਹਾ ਦੱਸਣੀ ਹੈ ਤੇ ਬੋਰ ਤੁਹਾਡਾ ਮਿੰਟੋ ਮਿੰਟ ਕਰ ਦਿੰਦਾ। ਆਪਾਂ ਦੇ ਹੱਥ ਵੀ ਨਹੀਂ ਲਾਇਆ ਕੰਮ ਨੂੰ। ਤੇ ਬਾਈ ਆਪ ਹੀ ਦੇਖ, ਵੀਹ ਫੁੱਟੀ ਪਾਈਪ ਹੈ, ਮਿੰਟ ਮਾਰਦਾ ਚੱਕਣ ਲੱਗਿਆ ਤੇ ਐਂ ਕਰ ਦਿੰਦਾ ਫਿੱਟ।
ਜੰਮੂ ਦਾ ਪੇੜ ਬਹੁਤ ਆਉਂਦਾ ਸੀ।
ਕਿਵੇਂ ਬਾਈ ਗੁਰਜੀਤ, ਬਾਈ ਦਾ ਕੰਮ ਵਧੀਆ ਲੱਗਿਆ?
ਬਹੁਤ ਸੋਹਣਾ ਲੱਗਿਆ ਯਾਰ।
ਜਸਪਾਲ, ਕਿਵੇਂ ਲੱਗਿਆ ਬਾਈ?
ਬਾਈ ਬਹੁਤ ਸੋਹਣਾ ਕੰਮ ਲੱਗਿਆ ਬਾਈ।
ਆ ਤਜਰਬਾ ਦੇਖੋ ਇੱਕ ਵਾਰ।
ਮਿਸਤਰੀ ਹੈ ਮਿਸਤਰੀ, ਮੈਂ ਕਹਿੰਦਾ ਮਿਸਤਰੀ ਤਕਨੀਕ ਬਾਈ ਦੀ ਬਹੁਤ ਵੱਡੀ ਹੈ।
ਤਕਨੀਕ ਹਾਂ, ਇਹ ਕਰਕੇ ਆਪਾਂ ਨੂੰ ਵੀ ਕੁਝ ਸਿੱਖਣ ਨੂੰ ਮਿਲਿਆ।
ਤਕਨੀਕ ਬਾਈ। ਹਾਂਜੀ ਹਾਂ।
ਬਾਈ ਕੋਲੇ ਸੰਦ ਨੇ ਪੂਰੇ। ਇਹਦੇ ਵਿੱਚ ਜਿਹੜੀ ਆਪਾਂ ਛੋਟੀ moter ਵੀ ਪਾਉਣੇ ਆ ਨਾ, ਤੇ ਕਈ ਮਿਸਤਰੀ ਆ ਜਾਂਦੇ ਨੇ ਆਪਾਂ ਨੂੰ ਨਾਲ ਕਹਿੰਦੇ ਹੱਥ ਨਾਲ ਫੜ ਕੇ ਰੱਖੋ, ਜਿਵੇਂ ਜਿਵੇਂ ਡੂੰਘਾਈ 'ਚ ਜਾਂਦੀ ਹੈ ਤਾਂ moter ਦਾ ਵਜ਼ਨ ਹੋ ਜਾਂਦਾ ਜ਼ਿਆਦਾ ਤੇ ਆਪਾਂ ਨੂੰ ਖਿੱਚਣ ਦੇ ਵਿੱਚ ਬਹੁਤ ਪ੍ਰੋਬਲਮ ਆਉਂਦੀ ਹੈ, ਹੱਥਾਂ ਤੋਂ ਕਈ ਵਾਰ ਸਲਿੱਪ ਵੀ ਹੋ ਸਕਦੀ ਹੈ। ਤੇ ਬਾਈ ਨੇ ਛੋਟੇ ਛੋਟੇ ਆਪਦੇ ਸੰਦ ਬਣਾ ਕੇ ਰੱਖੇ ਹੋਏ ਆ, ਕਲੰਪ ਜਿਹੜੇ moter ਨੂੰ ਕੰਟਰੋਲ ਕਰਦੇ ਆ।
ਤੇ ਬਾਈ ਨੇ ਬਹੁਤ ਹੀ ਘੱਟ ਸਮੇਂ ਦੇ ਵਿੱਚ, ਜਿਸ ਦਿਨ ਆਪਾਂ ਬਾਈ ਨੂੰ ਸਾਈ ਦੇ ਕੇ ਆਏ ਸੀਗੇ, ਆਪਾਂ ਨੂੰ ਪੰਜ ਦਿਨਾਂ ਦਾ ਟਾਈਮ ਦਿੱਤਾ ਸੀ ਤੇ ਪੰਜਵੇਂ ਦਿਨ ਆਪਣੇ ਕੋਲੇ ਹਾਜ਼ਰ ਸੀ। ਬਾਈ ਕੋਈ ਲਾਰਾ ਨਹੀਂ ਲਾਉਂਦਾ। ਇਹ ਗੱਲ ਨਹੀਂ ਹੈਗੀ ਵੀ ਇੱਕ ਪਿੰਡ ਦੇ ਵਿੱਚ ਨਾਲ ਹੀ ਕੋਈ ਸਾਈ ਮਿਲ ਗਈ ਤੇ ਵੀ ਉੱਥੇ ਹੀ ਲਾ ਦੂ ਤਾਂ ਅਗਲੇ ਨੂੰ ਲਾਰਾ ਲਾਈ ਜਾਊਗਾ। ਤੇ ਜਿਹਨੂੰ ਜਿਵੇਂ ਟਾਈਮ ਦਿੱਤਾ ਹੁੰਦਾ, ਨਾਲ ਬਾਈ ਦਾ ਫਿੱਟਰ ਜਿਹੜਾ ਦਾ ਸਮਾਨ ਲੋਡ ਕਰਨਾ ਤੇ ਉੱਥੇ ਅਗਲੀ ਜਗ੍ਹਾ ਤੇ ਪਹੁੰਚ ਜਾਂਦਾ। ਸਰਦੂਲਗੜ੍ਹੋਂ ਬਾਈ ਬੋਰ ਲਾ ਕੇ ਆਇਆ ਸੀ ਤੇ ਹੁਣ ਆਪਣੇ ਲਾ ਕੇ ਫਿਰ ਸਰਦੂਲਗੜ੍ਹ ਜਾਣਾ। ਇਹ ਗੱਲ ਨਹੀਂ ਹੈਗੀ ਵੀ ਉੱਥੇ ਸਰਦੂਲਗੜ੍ਹ ਨਾਲ ਲੱਗਦਾ ਹੋਰ ਸੀ ਵੀ ਪਹਿਲਾਂ ਉਹਦਾ ਕੰਮ ਕਰ ਜਾ, ਵੀ ਦੂਸਰੇ ਬੰਦੇ ਨੂੰ ਟਾਈਮ ਦਿੱਤਾ ਹੁੰਦਾ ਤੇ ਉਹ ਪਰੇਸ਼ਾਨ ਹੋਈ ਜਾਵੇ। ਤੇ ਜਿਹਨੇ ਵੀ ਬਾਈ ਹੁਣ ਬੋਰ ਲਵਾਉਣਾ ਹੋਵੇ ਤੇ ਬਾਈ ਨਾਲ ਸੰਪਰਕ ਕਰ ਸਕਦਾ, ਪੂਰਾ ਠੇਕਾ ਮਾਰਦਾ। ਇਹ ਨਹੀਂ ਹੈਗਾ ਵੀ ਆਪਦਾ ਕੰਮ ਆ ਮਿਸਤਰੀ ਆ ਗਿਆ ਵੀ ਨਾਲ ਆਪਾਂ ਨੂੰ ਕਹਿ ਦੂ ਦਿਹਾੜੀਏ ਤੁਹਾਨੂੰ ਚਾਹੀਦੇ ਨੇ। ਆਪਣੇ ਕੋਲ ਕਈ ਵਾਰੀ ਟਾਈਮ ਹੀ ਨਹੀਂ ਹੁੰਦਾ, ਖੇਤੀ ਦਾ ਕੰਮ ਹੁੰਦਾ। ਬਾਈ ਨਾਲ ਜ਼ਰੂਰ ਸੰਪਰਕ ਕਰਿਓ ਕਿਸੇ ਵੀ ਤਰ੍ਹਾਂ ਦਾ ਕੋਈ ਵੀ ਜਿਹਨੇ ਬੋਰ ਲਵਾਉਣਾ। ਧੰਨਵਾਦ ਜੀ।